ਨੌਜਵਾਨੀ ਨੂੰ ਸੇਧ ਦੇਣ ਵਾਲੀ ਤਸਵੀਰ ਹੈ, ਕਿਉਂਕਿ ਭਾਵੇਂ ਇਸ ਕਿਸਾਨੀ ਸੰਘਰਸ਼ ਦਾ ਜਿਹੜਾ ਹਿੱਸਾ ਬਣੇ ਹੋਏ ਨੇ ਜਿਹੜੇ ਨੌਜਵਾਨ ਨੇ, ਪਰ ਫਿਰ ਵੀ ਆਪਦੀ ਜਿਹੜੀ ਖੁਰਾਕ ਹੈ ਉਹਦਾ ਵੀ ਧਿਆਨ ਰੱਖਣਾ ਹੁੰਦਾ। ਆਪਣੀ ਜਿਹੜੀ ਪੁਸ਼ਤਾਨੀ ਖੇਡ ਹੈ, ਪੰਜਾਬ ਦੀ ਜਿਹੜੀ ਖੇਡ ਹੈ, ਉਹ ਜਿਹੜੀ ਪਹਿਲਵਾਨੀ ਉਹਨੂੰ ਜੁੜੇ ਹੋਏ ਨੇ। ਤੁਸੀਂ ਦੇਖੋ ਕਿ ਰਗੜਾ ਲਾਇਆ ਜਾ ਰਿਹਾ ਟਰਾਲੀ ਦੇ ਵਿੱਚ।
ਹੁਣ ਜਵਾਨੀ ਤਾਂ ਇਹ ਵੀ ਹੈ, ਨਾਲੇ ਆਪਣੀ ਖੁਰਾਕ ਦਾ ਧਿਆਨ ਰੱਖਿਆ ਜਾ ਰਿਹਾ, ਨਾਲੇ ਬਾਰਡਰਾਂ ਤੇ ਕਿਸਾਨਾਂ ਨਾਲ ਡਟੇ ਬੈਠੇ ਨੇ, ਜੋ ਆਪਾਂ ਕਿਸਾਨਾਂ ਨਾਲ ਆਪਣੇ ਬਾਪ ਦਾਦੇ ਨਾਲ ਖੜ ਸਕੀਏ ਤੇ ਇਹ ਸਾਰੇ ਕਾਨੂੰਨ ਰੱਦ ਕਰਾ ਸਕੀਏ, ਐਮਐਸਪੀ ਦੀ ਗਰੰਟੀ ਲੈ ਸਕੀਏ ਆਪਾਂ।
ਇਹਦੇ ਵਿੱਚ ਬਦਾਮ, ਮਗਜ, ਖਸਖਸ, ਕਾਲੀ ਮਿਰਚਾਂ ਤੇ ਕਾਜੂ, ਇਹ ਠੰਡੀਆਂ ਚੀਜ਼ਾਂ ਪਾਈਆਂ ਜਾਂਦੀਆਂ ਜੀ ਜ਼ਿਆਦਾਤਰ, ਤਾਂ ਕਿ ਲੀਵਰ ਲਈ ਅੱਛਾ ਰਹੇ, ਉਹਦੇ ਕਰਕੇ ਜੀ।
ਅਸੀਂ Khanauri Border ਤੋਂ ਲਗਾਤਾਰ ਤੁਹਾਨੂੰ ਨੌਂ ਤਰੀਕ ਤੋਂ ਤਸਵੀਰਾਂ ਦਿਖਾ ਰਿਹਾ, ਕਦੋਂ ਕਿਵੇਂ ਦੀ ਬੈਰੀਕੇਡਿੰਗ ਕੀਤੀ ਹੋਈ ਹੈ। ਸਾਰੇ ਪੂਰੇ ਸੰਘਰਸ਼ ਦੀਆਂ ਜਿਹੜੀਆਂ ਤਸਵੀਰਾਂ ਲਗਾਤਾਰ ਦਿਖਾਉਂਦੇ ਨੇ। ਵੱਖ-ਵੱਖ ਤਸਵੀਰਾਂ Delhi Singhu Border ਜਾਂ Tikri Border ਦੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤੇ ਕੱਲ ਜਿਹੜੀ ਮੀਟਿੰਗ ਹੋਈ ਹੈ, ਮੀਟਿੰਗ ਦੇ ਵਿੱਚ ਕੁਝ ਠੰਡੀ ਹਵਾ ਕੇਂਦਰ ਸਰਕਾਰ ਵੱਲੋਂ ਜ਼ਰੂਰ ਆਉਂਦੀ ਨਜ਼ਰ ਆਉਂਦੀ ਹੈ, ਪਰ ਹੁਣ ਜਿਹੜੀਆਂ ਤਸਵੀਰਾਂ ਵੱਖਰੀਆਂ ਤੁਹਾਨੂੰ ਦਿਖਾਉਣ ਲੱਗਿਆ, ਪੰਜਾਬ ਦੀ ਜਵਾਨੀ ਨੂੰ ਹਮੇਸ਼ਾ ਨਸ਼ਿਆਂ ਦੇ ਨਾਲ ਜੋੜਿਆ ਜਾਂਦਾ ਹੈ। ਕਿਤੇ ਨਾ ਕਿਤੇ ਨਸ਼ੇ ਜ਼ਰੂਰ ਵਧੇ ਨੇ, ਕਿਉਂਕਿ ਬਾਰਡਰਾਂ ਦੇ ਉੱਤੇ ਤੈਨਾਤ ਜਿਸ ਤਰ੍ਹਾਂ ਦੀ ਬੈਰੀਗੇਟਿੰਗ ਇੱਥੇ ਕੀਤੀ ਗਈ ਹੈ, ਤਾਂ ਜੇਕਰ ਬੈਰੀਗੇਟਿੰਗ ਤੇ ਸਾਡੇ ਬਾਰਡਰਾਂ ਤੇ ਜਿਹੜਾ ਇਦਾਂ ਦਾ ਜ਼ੋਰ ਲਾਇਆ ਹੁੰਦਾ ਤਾਂ ਸਾਡੀ ਜਿਹੜੀ ਪੰਜਾਬ ਦੀ ਨਹੀਂ ਪੂਰੇ ਭਾਰਤ ਦੀ ਜਿਹੜੀ ਜਵਾਨੀ ਆ ਉਹ ਨਸ਼ਿਆਂ ਤੋਂ ਬਚ ਸਕਦੀ ਆ। ਪਰ ਜਿਹੜੀ ਅੱਜ ਤੁਹਾਨੂੰ Khanauri Border ਤੋਂ ਤਸਵੀਰ ਦਿਖਾਉਣ ਲੱਗਿਆ, ਉਹ ਇੱਕ ਨੌਜਵਾਨੀ ਨੂੰ ਸੇਧ ਦੇਣ ਵਾਲੀ ਤਸਵੀਰ ਹੈ, ਕਿਉਂਕਿ ਭਾਵੇਂ ਇਸ ਕਿਸਾਨੀ ਸੰਘਰਸ਼ ਦਾ ਜਿਹੜਾ ਹਿੱਸਾ ਬਣੇ ਹੋਏ ਨੇ ਜਿਹੜੇ ਨੌਜਵਾਨ ਨੇ, ਪਰ ਫਿਰ ਵੀ ਆਪਦੀ ਜਿਹੜੀ ਖੁਰਾਕ ਹੈ ਉਹਦਾ ਵੀ ਧਿਆਨ ਰੱਖਣਾ ਹੁੰਦਾ। ਅਸੀਂ ਗੱਲ ਕਰ ਰਹੇ ਹਾਂ ਪਹਿਲਵਾਨਾਂ ਵੀਰਾਂ ਦੀ, ਜੋ ਕਿ ਆਪਣੀ ਜਿਹੜੀ ਪੁਸ਼ਤਾਨੀ ਖੇਡ ਹੈ, ਪੰਜਾਬ ਦੀ ਜਿਹੜੀ ਖੇਡ ਹੈ, ਉਹ ਜਿਹੜੀ ਪਹਿਲਵਾਨੀ ਉਹਨੂੰ ਜੁੜੇ ਹੋਏ ਨੇ। ਤੁਸੀਂ ਦੇਖੋ ਕਿ ਰਗੜਾ ਲਾਇਆ ਜਾ ਰਿਹਾ ਟਰਾਲੀ ਦੇ ਵਿੱਚ, ਇਹ ਪਹਿਲਵਾਨੀ ਰਗੜਾ, ਕੋਈ ਇਹਦੇ ਵਿੱਚ ਕੋਈ ਨਸ਼ੇ ਦੀ ਕੋਈ ਇਦਾਂ ਦੀ ਕੋਈ ਗੱਲ ਨਹੀਂ ਹੈ। ਤੁਸੀਂ ਜਿਹੜੇ ਅਸੀਂ ਗੱਲ ਕਰਾਂਗੇ, ਬਾਈ ਜੀ ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਸਿੰਘ ਜੀ।
ਕੁਲਵਿੰਦਰ, ਜੇ ਗੱਲ ਕੀਤੀ ਜਾਵੇ ਪੰਜਾਬ ਦੇ ਨੌਜਵਾਨਾਂ ਨੂੰ ਬੜਾ ਮਤਲਬ ਕਿ ਪਿਛਲੀਆਂ ਸਰਕਾਰਾਂ ਨੇ ਕਿਹਾ ਕਿ ਨਸ਼ੇੜੇ ਨਸ਼ਾ ਵੱਧ ਗਿਆ ਜੀ, ਨਸ਼ਾ ਆਉਂਦਾ ਕਿੱਥੋਂ ਹੈ, ਮਤਲਬ ਕਿ ਜੇਕਰ ਨਸ਼ਾ ਮਿਲਦਾ ਕਿਉਂ ਨਸ਼ਾ ਕਰਦੇ ਨੇ ਜਵਾਨ? ਤੁਸੀਂ ਤੁਹਾਡਾ ਵੀ ਇਸ ਫੀਲਡ ਨਾਲ ਜੁੜੇ ਹੋਏ ਹੋ ਤੁਸੀਂ, ਤੇ ਕੀ ਲੱਗਦਾ ਤੁਹਾਨੂੰ ਜਿਹੜਾ ਨਸ਼ੇ ਦੀ ਦੁਰਵਰਤੋਂ ਕਰਨ ਕਿਉਂ ਲੱਗਦਾ ਯੂਥ?
ਦੇਖੋ ਜੀ, ਇਹ ਸਰਕਾਰ ਦੀਆਂ ਅਣਗਹਿਲੀਆਂ ਨੇ ਜਿਹਦੇ ਕਰਕੇ ਹੁੰਦਾ, ਸਰਕਾਰ ਹੀ ਬਕਾਉਂਦੀ ਹੈ ਤਾਂ ਹੀ ਇਹ ਚੱਲਦਾ। ਹੁਣ ਜਵਾਨੀ ਤਾਂ ਇਹ ਵੀ ਹੈ, ਨਾਲੇ ਆਪਣੀ ਖੁਰਾਕ ਦਾ ਧਿਆਨ ਰੱਖਿਆ ਜਾ ਰਿਹਾ, ਨਾਲੇ ਬਾਰਡਰਾਂ ਤੇ ਕਿਸਾਨਾਂ ਨਾਲ ਡਟੇ ਬੈਠੇ ਨੇ, ਇਹ ਨਹੀਂ ਦਿਖਾਉਂਦੇ ਹੈਗੇ, ਜ਼ਿਆਦਾ ਤਾਂ ਬਦਨਾਮੀ ਕੀਤਾ ਜਾਂਦਾ ਕਿ ਇੰਨਾ ਕੋਈ ਹੈ ਨਹੀਂਗਾ ਜੀ ਨਸ਼ੇ ਦਾ।
ਜਿਵੇਂ ਗੱਲ ਕਰਦੇ ਹਾਂ Khanauri Border ਦੀ, ਬੜੀ ਤਕੜੀ ਬੈਰੀਗੇਟਿੰਗ ਕੀਤੀ ਗਈ ਹੈ, ਜੇ ਕਿ ਇਦਾਂ ਦਾ ਜਿਹੜੀ ਬੈਰੀਗੇਟਿੰਗ ਹੈ ਬਾਰਡਰਾਂ ਤੇ, ਜਿੱਥੋਂ ਇਹ ਨਸ਼ੇ ਦੀ ਤਸਕਰੀ ਹੁੰਦੀ ਹੈ, ਜੇ ਉੱਥੇ ਕੀਤੀ ਹੁੰਦੀ ਕੀ ਜਵਾਨੀ ਜਿਹੜੀ ਬਚ ਨਹੀਂ ਸਕਦੀ?
ਹਾਂਜੀ ਹਾਂ, ਬਚ ਸਕਦੀ ਹੈ। ਸਰਕਾਰਾਂ ਆਪ ਕਰਾਉਂਦੀਆਂ ਨੇ ਜੀ, ਚਾਹੁੰਦੀਆਂ ਨੇ ਨਿਸ਼ਾਨ। ਇਹ ਤੁਹਾਨੂੰ ਦੇਖੋ ਵੀ ਡਟੇ ਪਏ ਨੇ, ਹੁਣ ਕਿਸਾਨ ਡਟੇ ਪਏ ਨੇ, ਸਿੱਖਾਂ ਦੇ ਮੁੰਡੇ ਨੇਗੇ ਸਾਰੇ।
ਤੁਸੀਂ ਵੀ ਦੇਖਿਆ ਹੋਣਾ ਕਿ ਲਗਾਤਾਰ ਜਿਹੜਾ ਬੇਰੁਜ਼ਗਾਰੀ, ਜੇਕਰ ਸਾਨੂੰ ਰੁਜ਼ਗਾਰ ਮਿਲੇ, ਅਸੀਂ ਆਪਣੇ ਕੰਮਾਂ ਕਾਰਾਂ ਤੇ ਲੱਗੇ ਹੋਈਏ, ਜਾਂ ਮਤਲਬ ਕਿ ਅਸੀਂ ਆਪਦੇ ਪੇਰੈਂਟਸ ਦੇ ਨਾਲ ਖੇਤੀ ਦਾ ਸਾਡਾ ਕਿੱਤਾ ਹੈਗਾ, ਜਿਹੜਾ ਵਿਰਾਸਤੀ ਖੇਤੀ ਆ ਸਾਡੀ, ਉਹ ਖੇਤੀ ਵੀ ਸਾਡੇ ਤੋਂ ਕਿਤੇ ਨਾ ਕਿਤੇ ਖੁੱਸਦੀ ਨਜ਼ਰ ਆਉਂਦੀ, ਤਾਂ ਅਸੀਂ ਅੱਜ ਸੰਘਰਸ਼ ਕਰ ਰਹੇ ਹਾਂ। ਕੀ ਕਹਿਣਾ ਚਾਹੁੰਦੇ?
ਇਹ ਤਾਂ ਹੀ ਐਮਐਸਪੀ ਨੂੰ ਲੈ ਕੇ ਹੋ ਰਿਹਾ ਜੀ ਸਾਰਾ ਕੁਝ, ਤਾਂ ਹੀ ਵੀ ਖੇਤੀ ਖਤਮ ਨਾ ਕੀਤੀ ਜਾ ਸਕੇ। ਕਾਰਪੋਰੇਟ ਘਰਾਣਿਆਂ ਨੇ ਸਾਡੇ ਉੱਪਰ ਹਮਲਾ ਬੋਲਿਆ ਹੋਇਆ ਜਿਹੜਾ, ਇਸ ਕਰਕੇ ਇਕੱਠੇ ਹੋਏ ਆ ਵੀ ਯੂਥ ਨੂੰ ਵੀ ਅਪੀਲ ਹੈ ਸਾਡੀ ਵੀ ਸਾਰੇ ਵੱਧ ਚੜ੍ਹ ਕੇ ਇੱਥੇ ਹਿੱਸਾ ਪਾਓ, ਜੋ ਆਪਾਂ ਕਿਸਾਨਾਂ ਨਾਲ ਆਪਣੇ ਬਾਪ ਦਾਦਿਆਂ ਨਾਲ ਖੜ ਸਕੀਏ ਤੇ ਇਹ ਸਾਰੇ ਕਾਨੂੰਨ ਰੱਦ ਕਰਾ ਸਕੀਏ, ਐਮਐਸਪੀ ਦੀ ਗਰੰਟੀ ਲੈ ਸਕੀਏ ਆਪਾਂ।
ਯੂਥ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੀ ਦਿਖਾ ਰਿਹਾ ਕਿ ਉਹਨਾਂ ਨਾਲ ਵੀ ਗੱਲ ਕਰਦੇ ਆ ਕਿ ਰਗੜਾ ਲਾ ਰਹੇ ਨੇ, ਤੇ ਉਹਨਾਂ ਨਾਲ ਗੱਲ ਜ਼ਰੂਰ ਕਰਾਂਗੇ। ਕੀ ਨਾਮ ਹੈ ਬ੍ਰਦਰ ਤੁਹਾਡਾ?
ਸੁੱਖੀ ਚੀਮਾ ਪਹਿਲਵਾਨ ਹੈ ਜੀ ਮੇਰਾ ਨਾਮ।
ਸੁੱਖੀ ਚੀਮਾ, ਪਹਿਲਵਾਨੀ ਕਰਦੇ ਹੋ ਤੁਸੀਂ, ਇੱਥੇ ਸੰਘਰਸ਼ ਦੇ ਵਿੱਚ ਬੈਠੇ ਹੋ, ਪਰ ਤੁਸੀਂ ਨਾਲ ਆਪਦੀ ਖੁਰਾਕ ਦਾ ਵੀ ਧਿਆਨ ਰੱਖਿਆ। ਕੀ ਕੀ ਪਾਇਆ ਗਿਆ ਇਹਦੇ ਵਿੱਚ?
ਇਹਦੇ ਵਿੱਚ ਬਦਾਮ, ਮਗਜ, ਖਸਖਸ, ਕਾਲੀ ਮਿਰਚਾਂ ਤੇ ਕਾਜੂ, ਇਹ ਠੰਡੀਆਂ ਚੀਜ਼ਾਂ ਪਾਈਆਂ ਜਾਂਦੀਆਂ ਜੀ ਜ਼ਿਆਦਾਤਰ, ਤਾਂ ਕਿ ਲੀਵਰ ਲਈ ਅੱਛਾ ਰਹੇ, ਉਹਦੇ ਕਰਕੇ ਆਈ ਹੈ।
ਹੂੰ ਹੂੰ ਬਿਲਕੁਲ ਜੀ, ਪੂਰੀਆਂ ਜਿਹੜੀਆਂ ਜਿਹੜੀਆਂ ਤੰਦਰੁਸਤੀ ਵਾਲੀਆਂ ਚੀਜ਼ਾਂ ਨੇ ਇਹਦੇ ਵਿੱਚ, ਭਾਵੇਂ ਬਦਾਮ ਹੋਣ, ਮਗਜ ਹੋਣ, ਕਾਲੀ ਮਿਰਚ ਹੋ ਗਈ ਵਗੈਰਾ ਪਾਇਆ ਹੋ ਗਿਆ। ਤੁਸੀਂ ਦੇਖੋਗੇ ਇਹ ਜਿਹੜੀਆਂ ਤਸਵੀਰਾਂ ਨੇ ਵੱਖਰੀਆਂ ਨੇ, ਇਹ ਉਸ ਯੂਥ ਨੂੰ ਜੋ ਘਰਾਂ ਦੇ ਵਿੱਚ ਬੈਠਾ ਹੈ, ਦਿਮਾਗ ਦੇ ਉੱਤੇ ਵਜਨ ਪਾਇਆ ਹੋਇਆ ਕਿ ਮੈਂ ਕੁਝ ਨਹੀਂ ਕਰ ਸਕਦਾ। ਬਹੁਤ ਕੁਝ ਕਰ ਸਕਦੇ ਨੇ ਸਾਡੇ ਯੂਥ ਵਾਲੇ। ਯੂਥ ਹੈ ਜਿਹੜਾ ਘਰਾਂ ਦੇ ਵਿੱਚ ਨਮੋਸ਼ੀ ਕਰਨ ਦੀ ਬਜਾਏ ਇਹਨਾਂ ਜਵਾਨਾਂ ਤੋਂ ਜਿਹੜੀ ਪ੍ਰੇਰਣਾ ਲੈਣੀ ਬਣਦੀ ਆ, ਭਾਵੇਂ ਕਸਰਤ ਕਰਦੇ ਨੇ, ਪਹਿਲਵਾਨੀ ਵੀ ਕਰਦੇ ਨੇ, ਪਰ ਇੱਕ ਕਿਸਾਨੀ ਸੰਘਰਸ਼ ਦਾ ਜਿਹੜਾ ਹਿੱਸਾ ਬਣੇ ਹੋਏ ਨੇ, ਉਹ ਹਿੱਸਾ ਬਣੇ ਹੋਏ ਨੇ। ਤੁਸੀਂ ਕਿਵੇਂ ਦੇਖਦੇ ਹੋ ਕਿ ਕਿਸਾਨੀ ਸੰਘਰਸ਼ ਚੱਲ ਰਿਹਾ, ਤਾਂ ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ ਕਿ ਜਿਹੜੇ ਸਾਡੇ ਕਿਸਾਨ ਵੀਰ ਨੇ ਜਾਂ ਸਾਡੇ ਬਜ਼ੁਰਗ ਨੇ, ਉਹ ਇਸ ਧਰਨੇ ਦੇ ਉੱਤੇ, ਬਾਰਡਰਾਂ ਦੇ ਉੱਤੇ, ਇਹ ਕਹਿ ਸਕਦਾ ਵੀ ਜਿਨ੍ਹਾਂ ਬਜ਼ੁਰਗਾਂ ਦੀ ਘਰੇ ਬੈਠ ਕੇ ਰੋਟੀ ਖਾਣ ਦੀ ਉਮਰ ਆ, ਉਹ ਇੱਥੇ ਬਾਰਡਰਾਂ ਤੇ ਬੈਠ ਕੇ ਰੋਟੀ ਖਾਣ ਲਈ ਮਜਬੂਰ ਨੇ?
ਦੇਖੋ ਜੀ, ਇਹ ਆ ਜੀ ਧਰਨਾ ਇੱਕ ਤਰ੍ਹਾਂ ਦੀ ਸਾਡੀ ਕੁਸ਼ਤੀ ਹੋਈ ਏ।
ਹੂੰ
ਅੱਜ ਤੋਂ ਦੋ ਸਾਲ ਪਹਿਲਾਂ ਕਿਸਾਨੀ ਧਰਨਾ ਲੱਗਿਆ ਸੀ, ਉਦੋਂ ਵੀ ਸਾਡੀ ਸਰਕਾਰ ਨਾਲ, ਸੈਂਟਰ ਸਰਕਾਰ ਨਾਲ ਕੁਸ਼ਤੀ ਸੀ।
ਹੂੰ ਹੂੰ
ਉਦੋਂ ਉਹਨੇ ਧੌਣ 'ਤੇ ਗੋਡਾ ਰੱਖਿਆ, ਪਰ ਪਹਿਲਾਂ ਕਸਰ ਰਹਿ ਗਈ।
ਹੂੰ
ਇਸ ਵਾਰ ਉਹ ਕਸਰ ਪੂਰੀ ਕਰਕੇ ਹੋ ਜਾਣੀ ਹੈ ਜੀ। ਅਸੀਂ ਇਸ ਵਾਰ ਦੁਬਾਰਾ ਸੈਂਟਰ ਨਾਲ ਕੁਸ਼ਤੀ ਲੜਨੀ ਆ। ਹੁਣ ਦੇਖਦੇ ਜੀ ਤੁਸੀਂ, ਤੁਹਾਡੇ ਸਾਹਮਣੇ ਹੈ ਜੀ, ਅੱਜ ਜਾਂ ਕੱਲ੍ਹ ਨੂੰ ਅਸੀਂ ਬਾਰਡਰ ਤੋੜਾਂਗੇ, Delhi ਕੂਚ ਕਰਾਂਗੇ ਜੀ।
ਜਿਵੇਂ ਗੱਲ ਕਰਦੇ ਹਾਂ, ਯੂਥ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਘਰਾਂ 'ਚ ਬੈਠਾ ਯੂਥ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਯੂਥ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਜੀ ਮੈਂ, ਆਪਾਂ ਪੰਜਾਬੀ ਹਾਂ, ਜ਼ਿਆਦਾ ਤੋਂ ਜ਼ਿਆਦਾ ਪੰਜਾਬ ਦਾ ਇਤਿਹਾਸ ਪੜ੍ਹੋ।
ਹੂੰ
ਬੁੱਕਾਂ ਛੱਡ ਕੇ, ਜਿਹੜੇ ਆਪਾਂ ਨੂੰ ਸਕੂਲਾਂ ਕਾਲਜਾਂ 'ਚ ਪੜ੍ਹਾਈ ਜਾਂਦੀ ਉਹਨਾਂ ਨੂੰ ਛੱਡ ਕੇ ਆਪਣੇ ਮਹਾਰਾਜਾ ਰਣਜੀਤ ਸਿੰਘ ਦਾ, ਬਾਬਾ ਅਕਾਲੀ ਫੂਲਾ ਸਿੰਘ ਜਾਂ ਇਹਨਾਂ ਦਾ ਇਤਿਹਾਸ ਪੜ੍ਹੋ ਤਾਂ ਕਿ ਆਪਾਂ ਨੂੰ ਪ੍ਰੇਰਣਾ ਮਿਲੇ, ਕਿਉਂਕਿ ਇਹਨਾਂ ਤੋਂ ਵੱਡੇ ਆਪਣੇ ਆਈਡਲ ਕੋਈ ਨਹੀਂ ਹੈਗੇ।
ਹੂੰ ਬਿਲਕੁਲ ਜੀ, ਯੂਥ ਨੂੰ ਅਪੀਲ ਕੀਤੀ ਆ ਕਿ ਤੁਸੀਂ ਜਿਹੜੇ ਸਾਡੇ ਸੰਘਰਸ਼ੀ ਯੋਧੇ ਨੇ, ਭਾਵੇਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਹੋਵੇ ਜਾਂ ਹੋਰ ਜਿਨ੍ਹਾਂ ਤੋਂ ਸਾਨੂੰ ਸੇਧ ਮਿਲਦੀ ਹੈ, ਉਹਨਾਂ ਨੂੰ ਅਸੀਂ ਜਿਹੜਾ ਆਪਦਾ ਆਈਡਲ ਮੰਨੀਏ, ਤੇ ਇਸ ਕਰਕੇ ਉਹ ਆਪਣੇ ਕਿਸਾਨੀ ਸੰਘਰਸ਼ ਦੇ ਵਿੱਚ ਬਜ਼ੁਰਗਾਂ ਦਾ, ਆਪਣੇ ਕਿਸਾਨ ਵੀਰਾਂ ਦਾ ਜਿਹੜਾ ਸਾਥ ਦੇਣ ਆਏ ਨੇ।